ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਣਜੀ ਆਪ ਜੀ ਦੀ ਬੇਨਤੀ ਆ ਹਾਂਜੀ ਕਿ ਇਸ ਚੀਜ਼ ਤੇ ਕੋਈ ਅਚਾਨਨ ਪਾਓ ਕਿ ਇਹ ਦੋ ਵਾਟੇ ਸਾਡੇ ਵਿੱਚ ਕਦੋਂ ਦੇ ਕਿਉਂ ਕੀ ਇਹ ਗੱਲ ਸੱਚ ਹੈ ਕਿ ਅੱਜ ਵੀ ਬਲਾਪੰਥਾਂ ਵਿੱਚ ਦੋ ਵਾਟੇ ਚੱਲਦੇ ਹਨ ਜਾਂ ਐਦਾਂ ਕੋਈ ਪ੍ਰਥਾ ਚੱਲ ਰਹੀ ਆ ਇਹ ਹੀ ਸੱਚ ਤੇ ਇਹਦਾ ਵਿਕਰਾਸਨ ਉਕਾਰ ਕੇ ਆਪ ਜੀ ਜ਼ਰੂਰ ਦੱਸੋ ਜੀ ਤਾਕੇ ਹੌਲ ਵਾਲੀ ਪੀੜੀ ਨੂੰ ਇਹਦਾ ਗਿਆਤ ਹੋ ਜਾਏ ਹਾਂਜੀ ਖਾਲਸਾ ਜੀ ਇਹ ਇੱਕ ਬਹੁਤ ਵੱਡਾ ਗੰਭੀਰ ਮੁੱਦਾ ਆ ਜਿੰਦੇ ਪਿੱਛੇ ਕੁਝ ਪੰਥ ਦੋਖੀ ਜਾਂ ਕਹਿ ਦਈਏ ਸਰਕਾਰੂ ਵੀ ਜਿਹੜੇ ਸਾਬ ਬੜਾ ਰੌਲਾ ਪਾਉਂਦੇ ਆ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜੋ ਅੰਮ੍ਰਿਤ ਛਕਾਇਆ ਕੋਈ ਜਾਤ ਪਾਣੀ ਪਰਖੀ ਗਈ ਇਹ ਕਿਹਾ ਗਿਆ ਪੀਓ ਪਾਲ ਖੰਡੇ ਤਾਰ ਹੋਏ ਜਨਮ ਸੁਹੇਲ ਦਾ ਜਨਮ ਸੁਹਿਲਾ ਕਰਨਾ ਤੇ ਔਰ ਜੋ ਪ੍ਰਾਤਨ ਮੇਂ ਜ਼ਿਆਦਾ ਖੱਬੇ ਹੱਥਾਂ ਕਿਰਪਾਨ ਤੇ ਸੱਜੇ ਨਾ ਖੰਡਾ ਜਿਹੜੀ ਮਰਿਆਦਾ ਅਸਲ ਜੇ ਦੂਜਾ ਪਾਰਟੀ ਦੀ ਗੱਲ ਕਰਦੇ ਉਹ ਪਟਾ ਮਾਈਆਂ ਦਾ ਉਹ ਕੱਲਾ ਕਿਰਪਾਨ ਦਾ ਸ਼ਿਕਾਉਂਦੇ ਆ ਤੇ ਰਹੀ ਗੱਲ ਗਦਾਰੀਆਂ ਦੀ ਕਹੇ ਸਾਡਾ ਪਟਾ ਸੇਕਤਾ ਹੁੰਦਾ ਸੇਕਤਾ ਉਹ ਭਰਾਵੋ ਪੰਥਨਾ ਕਿਸੇ ਨੇ ਘਟ ਨਹੀਂ ਕੀਤੀ ਸਾਰੇ ਭੱਜੇ ਜੇ ਠੀਕ ਕੱਲਾ ਖਾਲਸਾ ਰਹਿ ਗਿਆ ਸੀ ਖਾਲਸੇ ਦੀ ਕੋਈ ਜਾਤ ਨਹੀਂ ਗਈ ਕੋਈ ਪਾਪ ਨਹੀਂ ਗਈ ਜਿਹੜੇ ਜਾਤਾਂ ਪਾਤਾਂ ਵਾਲੇ ਸਨ ਉਹਨਾਂ ਨੂੰ ਫਿਰ ਖਾਲਸੇ ਨੇ ਕੀ ਕਿਹਾ ਰਾਜੇ ਪਾਜੇ ਸਰਦਾਰ ਮਰਦਾਰ ਇਹ ਬਾਟੇ ਛੇ ਕਿ 6 ਫਿਰ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਤੋਂ ਭਾਇ ਚੌਥੀ ਜਗ੍ਹਾ ਜਹਦਰ ਬੰਦਾ ਆ ਬਾਬਾ ਬਨੋਦ ਸਿੰਘ ਜੀ ਦੀਵਾਨ ਦਰਬਾਰਾ ਸਿੰਘ ਜੀ ਨਵਾਬ ਗਪੂਰ ਸਿੰਘ ਜੀ ਤੇ ਚੌਥਾ ਜਹਦਰ ਬੰਦਾ ਜੱਸਾ ਸਿੰਘ ਆਲੂਵਾਲੀਆ ਜਿਹੜਾ ਸਾਡੀਆਂ ਮਾਤਾਵਾਂ ਦੇ ਮਾਤਾ ਸਾਹਿਬ ਦੇਵਾਂ ਮਾਤਾ ਸੁੰਦਰੀ ਨੇ ਪਾਲਿਆ ਕਿੰਨਾ ਤੇਖਣ ਬੁੱਢਾ ਸਿਆਣਾ ਹੋਊਗਾ ਉਹਨੇ 6 ਬਾਟੇ 6 ਦੋ ਜ਼ਮੀਨ ਦਾ ਘਰਾਣਿਆਂ ਵਿੱਚੋਂ ਜਿਹੜੇ ਵੱਡੇ ਪਰਿਵਾਰ ਬਾਬੇ ਦੀਪ ਸਿੰਘ ਦਾ ਭਤੀਜਾ ਕੁਸ਼ਾਲ ਸਿੰਘ ਸੰਧੂ ਬਾਬੇ ਹਰੀ ਸਿੰਘ ਭੰਗੀ ਦਾ ਚਾਚੇ ਦਾ ਮੁੰਡਾ ਲੈਣਾ ਸਿੰਘ ਢੱਲੋ ਮੈਂ ਗੋਤਾ ਤਾਂ ਨਹੀਂ ਲਗਿਆ ਜਿਹੜੇ ਜੱਟਾਂ ਦੀ ਗੱਲ ਕਰਦੇ ਬਾਤੇ ਇਹਨਾਂ ਦੇ ਛੱਕੇ ਸੀ ਹੁਣ ਆ ਜਾਓ ਮਜਬੀਆਂ ਤੇ ਬਾਬਾ ਅਮਰ ਸਿੰਘ ਰਗੜੇਟਾ ਹਮ ਬਾਬਾ ਵੀਰ ਸਿੰਘ ਵਦਾਸੀਆ ਦੋ ਇਹਨਾਂ ਦੇ ਛੱਕੇ ਦੋ ਛੱਕੇ ਤਰਖਾਨਾ ਦੇ ਬਾਬਾ ਜਸਾ ਸਿੰਘ ਤਰਖਾਨ ਜਿਹਨੂੰ ਬਾਜਾ ਬਰਾਮਗੜੀਆ ਕਹਿੰਦੇ ਆ ਤਾਮਗੜੀਆ ਬਾਅਦ ਚ ਬੰਦਾ ਦੂਜਾ ਸੁੱਖਾ ਸਿੰਘ ਮਾੜੀ ਕੰਬੋ ਵਾਲਾ ਇਤਿਹਾਰ ਨੂੰ ਪੜਦੇ ਨਹੀਂ ਵਿਚਾਰਦੇ ਨਹੀਂ ਇਹ ਕਰਤਾ ਜੀ ਕਿੰਨੇ ਕਰਤਾ ਜੀ ਕਿਉਂ ਕਰਤਾ ਜੀ ਚੌਥਾ ਗੋਲਾ ਕਿਵੇਂ ਬਣ ਗਿਆ ਜੀ ਉਹ ਭਾਵੇਂ ਚੌਥੀ ਬਾਈ ਤੁਹਾਨੂੰ ਦਿੱਤੀ ਆ ਮਾਲਕ ਬਣਾਇਆ ਸੀ ਖਾਲਸੇ ਨੇ ਬਣੋ ਗੁਰੂ ਕੇ ਰਗੜੇਟੇ ਬਣੋ ਤਿਆਰpur ਤਿਆਰ ਜੇ ਜ਼ਿਮੀਂਦਾਰ ਤੇ ਜ਼ਿਮੀਦਾਰ ਭਾਈ ਧਰਮ ਸਿੰਘ ਵਰਗੇ ਬਣੋ ਇਹ ਮਈ ਬੀ ਸਿੰਘ ਦੇ ਭਾਈ ਜੱਜ ਤੇ ਵਰਗੇ ਬਾਬਾ ਜੀਵਨ ਸਿੰਘ ਵਰਗੇ ਬਣੋ ਤੇ ਇਸ ਕਰਕੇ ਖਾਲਸਾ ਜੀ ਪੰਥੋ ਚ ਕੋਈ ਦੁੱਬਦਾ ਨਹੀਂ ਗੀ ਉਹ ਦੋ ਬਾਟਾ ਹੀ ਖੇੜ ਜਰੀ ਆਉਂਦੀ ਆ ਉਹ ਦੋ ਬਾਟੇ ਇੱਕ ਹੈਗਾ ਸਿੰਘਾਂ ਦਾ ਤੇ ਜਿਹੜਾ ਖੰਡੇ ਤੇ ਕਿਰਪਾ ਦੇ ਨਾਲ ਅਮਰ ਸੰਚਾਰ ਹੋਇਆ ਤੇ ਜਦੋਂ ਮਾਈਆਂ ਬਾਤ ਤੇ ਲੈਦਾ ਬਾਟਾ ਉਂਝ ਕੱਲੀ ਕਿਰਪਾ ਨਾਲ ਖੰਡਾ ਨਹੀਂ ਪਾਇਆ ਜਾਂਦਾ ਮਰਿਆਬ ਆ ਸੀ ਉਹ ਦੱਸਦੇ ਨਹੀਂ ਤੇ ਲਈ ਗੱਲ ਖਾਲਸਾ ਜੀ ਕਈ ਇਹ ਕਹਿੰਦੇ ਮਲਵਈਆਂ ਤਨਖਾਹ ਮੰਗ ਰੀਆਂ ਫਰਾਰੀਆਂ ਕਰ ਰੀਆਂ ਉਹ ਭਾਈ ਕੱਲੇ ਬਰਾੜਾਂ ਨੇ ਮੰਗੀਆਂ ਸੀ ਤੇ ਬਰਾੜਾਂ ਦੇ ਵਿੱਚੋਂ ਵੀ ਬਾਬਾ ਦਾਸ ਸਿੰਘ ਨੇ ਬਚਾਇਆ 12 ਮਹੀਆਂ ਨੇ ਫਰਾਰਾਂ ਦੀਆਂ ਨਹੀਂ ਪਤਾ ਹੁੰਦਾ ਧਿਆਨ ਨੂੰ ਪੁੱਛਾਰ ਲੋ ਪੜ੍ਹ ਲੋ ਕਿ ਸਿਆਣੇ ਨੂੰ ਪੁੱਛ ਲਿਆ ਕਰੋ ਕੇ 12 ਮਹੀਆਂ ਦੇ ਵਿੱਚੋਂ ਇੱਕ ਤਾਂ ਤੁਰਿਆ ਹੀ ਨਹੀਂ ਪੂਰਾ ਤਾਂ ਪਹਿਲਾਂ ਹੀ ਪਿਛੇ ਹੜ ਗਿਆ 11 ਤੁਰੇ 11 ਵਿੱਚੋਂ 10 ਨੇ ਮੰਗ ਲਈਆਂ ਪਰ ਬਾਬਾ ਦਾਨ ਸਿੰਘ ਨੇ ਫਿਰ ਕਿਹਾ ਮਾਰੇ ਕਿਰਪਾ ਕਰੋ ਤੇ ਪਾਸ਼ਾ ਨੇ ਫਿਰ ਕਿਹਾ ਵੀ ਕਿ ਮਾਜੇ ਦੀ ਬਾਬਾ ਮਾਸੰਗ ਰੱਖ ਗਿਆ ਤੇ ਮਾਲਵੇ ਦੀ ਬਾਬਾ ਦਾਨ ਸਿੰਘ ਚਿੱਕੀ ਲੱਗ ਗਿਆ ਇਹ ਕਰਕੇ ਖਾਲਸਾ ਜੀ ਪੰਥ ਵਿੱਚ ਦੁੱਬਦਾ ਕੋਈ ਨਹੀਂ ਗੀ ਅਸੀਂ ਖੁੱਲ ਕੇ ਚਰਚਾ ਕਰਨ ਤਿਆਰ ਆ ਕੋਈ ਵੀ ਪੰਥ ਦਾ ਵਿਦਵਾਨ ਭੱਡੇਦਾਲ ਤੋਂ ਪਰ ਆਪਾਂ ਕਹਿੰਦੇ ਜਿਹਨੂੰ ਮੰਨਦਾ ਨਹੀਂ ਫੌਜਾਂ ਨਹੀਂ ਮੰਨਦੀਆਂ ਜੀ ਇਹਨੂੰ ਕੋਈ ਵੀ ਜਥੇਬੰਦੀ ਸੰਪਰਦਾ ਛੇ ਵਾਰ ਤਾਂ ਚਰਚਾ ਕਰਨ ਨੂੰ ਫੌਜਾਂ ਵੀ ਤਿਆਰ ਨੇ ਫੌਜਾਂ ਦੇ ਨਾਲ ਜਿਹੜੇ ਪੁਰਾਣੇ ਵਿਦਵਾਨ ਪੁਰਾਣੇ ਸਿੰਘ ਨੇ ਨਾਲ ਨੇ ਅਸੀਂ ਵਿਚਾਰ ਚਰਚਾ ਕਰਨ ਤਿਆਰ ਜਿਹਨੇ ਰੌਲਾ ਪਾਉਂਦੇ ਆ ਅਸੀਂ ਕਹਾਂਗੇ ਭਾਈ ਉਹ ਗਦਾਰ ਨੇ ਪੰਥ ਦੇ ਜਿਹੜੇ ਪੰਥ ਦੇ ਅੱਜ ਤੱਕ ਅੰਗਰੇਜ਼ੀ ਪੱਗ ਦਾ ਰੌਲਾ ਨਹੀਂ ਤੱਕ ਤੋਂ ਬੱਦ ਰਿਹਾ ਅਰੇ ਅੰਗਰੇਜ਼ੀ ਪੱਗ ਹੈ ਨਾ ਇਹ ਵੀ ਸਰਕਾਰੀ ਜੇ ਫਿਰ ਹੂੰ ਅੰਗਰੇਜ਼ਾਂ ਦੇ ਦੇਣ ਆਫਰੀਦ ਕੋਟੀਆ ਜੀ ਅੰਮ੍ਰਿਤਸਰ ਜੀ ਆ ਮਲਤਾਨੀ ਜੀ ਆ ਲਾਹੌਰੀ ਘਟਾ ਜੀ ਆ ਪਟਿਆਲਾ ਸ਼ਾਹੀ ਆ ਜੀ ਉਹ ਗੁਲਾਮੀ ਸੀ ਇਹ ਤਾਂ ਤੋਂ ਗੁਲਾਮੀ ਲਈ ਨਹੀਂ ਗਈ ਗੱਲਾਂ ਕਰਦੇ ਬਾਟਿਆਂ ਜੀ ਜੇ ਅਸੀਂ ਬੋਲ ਪਏ ਕਿ ਬੜੇ ਪਰਦੇ ਖੁੱਲਣਗੇ ਖਾਲਸਾ ਜੀ ਇਸ ਕਰਕੇ ਇੱਕੋ ਹੀ ਬੇਨਤੀ ਨਿਮਰਤਾ ਨਾਲ ਆ ਨਾਮ ਜਪੋ ਸੇਵਾ ਕਰੋ ਕਿਰਤ ਕਰੋ ਵੰਡ ਕੇ ਛਕੋ ਜੇ ਆਪਾਂ ਕਹਿੰਦਾ ਭਲਾ ਨਹੀਂ ਕਰਦਾ ਬੁਰਾ ਨਾ ਕਰੋ ਇਸ ਪਾਸ਼ਾ ਮਹਾਰਾਜ ਗੁਰੂ ਨਾਲ ਪਾਸ਼ਾ ਦੀ ਸਿੱਖੀ ਆ ਜਿੰਨਾ ਚ ਅਸੀਂ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇੱਕ ਰੂਪ 'ਚ ਨਹੀਂ ਦੇਖਦੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਇੱਕ ਰੂਪ 'ਚ ਨਹੀਂ ਦੇਖਦੇ ਸਾਡਾ ਇਹ ਹਾਲ ਹੋਣਾ ਆ ਅਜ ਹਰ ਕੋਈ 96 ਕਰੋੜੀ ਬਣ ਕੇ ਬਹਿ ਗਿਆ 96 ਕਰੋੜੀ ਇੱਕੋ ਹੀ ਹੁੰਦਾ 96 ਸ਼ਹੀਦ ਸਿੰਘਾਂ ਦੀ ਫੌਜ ਆ ਜਿਹਨੂੰ ਸ਼ਹੀਦਾਂ ਨੇ ਮਾਨਤਾ ਦੇਤੀ ਉਹ 96 ਕਰੋੜੀ ਆ ਜਿਹਨੂੰ ਸ਼ਹੀਦਾਂ ਨੇ ਨਹੀਂ ਮੰਨਿਆ ਉਹ 96 ਕਰੋੜੀ ਕਿਵੇਂ ਬਣ ਜੂ ਭਾਈ ਅੱਜ ਘਾਰੇ ਕ ਜਾਵੇ ਤੇ ਆ ਲੋ ਜਦ ਸਹੀਦਾਂ ਸਿਕਾ ਦਾ ਮੰਨ ਪਾਵੇ ਨਿਆਰੋ ਜਾਵੇ ਹੱਸ ਰਹੀ ਆ ਕਰਕੇ ਖਾਲਸਾ ਜੀ ਸੱਚੋ ਹੀ ਸਤ ਨਿਭੜਾ ਚਲੋ ਵਾਕ ਵਾਲੀ ਜਮਾਲੇ ਆ ਜਿੰਨੇ ਪੱਤਰਕਾਰ ਭਰਾ ਸੱਜਿਆਰ ਪਾਈ ਡਿਬੇਟ ਸੱਦਾ ਦਿੰਦੇ ਆ ਇਹ ਮੁੱਦੇ ਚੱਕੋ ਚੌਥੇ ਪੌੜੇ ਵਾਲਾ ਵੀ ਪੰਜਵੇਂ ਨਿਸ਼ਾਨ ਵਾਲਾ ਵੀ ਔਰ ਜਿੰਨੇ ਇਹ ਮੁੱਦੇ ਨੇ ਅਸੀਂ ਜਵਾਬ ਦਵਾਂਗੇ ਸਵਾਲਾਂ ਦੇ ਜਵਾਬ ਦਵਾਂਗੇ ਔਰ ਨਾਲੇ ਜਿਹੜੇ ਇਹ ਸਾਧ ਨੇ ਸਰਕਾਰੀ ਬਾਬੇ ਨੇ ਇਹ ਵੀ ਸਾਡੇ ਨਾਲ ਸਾਹਮਣੇ ਆ ਕੇ ਚਰਚਾ ਕਰਨ ਫਿਰ ਦੱਸਾਂਗੇ ਸੱਚ ਕੀ ਆ ਝੂਠ ਕੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ